ਕਿਸਾਨਾਂ ਦੇ ਵੱਲੋਂ ਇੱਕ ਵਾਰ ਫਿਰ ਕਰ ਦਿੱਤਾ ਨੈਸ਼ਨਲ ਹਾਈਵੇ ਜਾਮ। ਦਰਅਸਲ ਕਿਸਾਨ ਲਗਾਤਾਰ ਸੜਕਾਂ ਦੇ ਉੱਤੇ ਨਜ਼ਰ ਆਉਂਦੇ ਨੇ ਕਿਉਂਕਿ ਕਿਸਾਨਾਂ ਦੀਆਂ ਮੰਗਾਂ ਸਰਕਾਰ ਪ੍ਰਵਾਨ ਨਹੀਂ ਕਰਦੀ। ਇਹੀ ਗੱਲ ਕਿਸਾਨ ਕਹਿ ਰਹੇ ਨੇ। ਇੱਕ ਵਾਰ ਫਿਰ ਕਿਸਾਨਾਂ ਦੇ ਵੱਲੋਂ ਇੱਕ ਸੌ ਛੇ ਕਰੋੜ ਰੁਪਏ ਗੰਨੇ ਦੀ ਬਕਾਇਆ ਰਾਸ਼ੀ ਨਾ ਮਿਲਣ ਤੋਂ ਤੰਗ ਆ ਕੇ ਚੰਡੀਗੜ੍ਹ ਹਾਈਵੇ ਜਾਮ ਕਰ ਦਿੱਤਾ। ਦਰਅਸਲ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਹਰਚੋਵਾਲ ਵਿਖੇ ਕਿਸਾਨਾਂ ਨੇ ਗੁਰਦਾਸਪੁਰ ਚੰਡੀਗੜ੍ਹ ਹਾਈਵੇ ਜਾਮ ਕੀਤਾ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਇੱਕ ਸੌ ਛੇ ਕਰੋੜ ਰੁਪਇਆ ਰਾਸ਼ੀ ਉਹ ਬਣਦੀ ਆ, ਉਹ ਪੈਂਡਿੰਗ ਆ, ਸਰਕਾਰ ਜਿਹੜੀ ਅਦਾ ਨਹੀਂ ਕਰ ਰਹੀ, ਸਰਕਾਰ ਸਿਰਫ ਤੇ ਸਿਰਫ ਲਾਰੇ ਲੱਪੇ ਲਾਉਂਦੀ ਹੋਈ ਨਜ਼ਰ ਆ ਰਹੀ ਆ। ਤਾਂ ਸਰਕਾਰ ਨੂੰ ਅਸੀਂ ਯਾਦ ਕਰਵਾਉਣਾ ਚਾਹੁੰਦੇ ਆ ਕਿ ਸਾਡੀ ਬਕਾਇਆ ਰਾਸ਼ੀ ਵੀ ਹੈ, ਜਿਸ ਦੇ ਕਰਕੇ ਅਸੀਂ ਹੁਣ ਮਜਬੂਰ ਹੋ ਕੇ ਚੰਡੀਗੜ੍ਹ ਨੈਸ਼ਨਲ ਹਾਈਵੇ ਜਾਮ ਕਰ ਦਿੱਤਾ। ਤਾਂ ਕੀ ਕੁਝ ਕਹਿ ਰਹੇ ਨੇ ਕਿਸਾਨ, ਕਿਸਾਨ ਆਗੂ ਕੀ ਕੁਝ ਕਹਿ ਰਹੇ ਨੇ, ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ।
ਜੀ, ਅਸੀਂ ਪਿਛਲਾ ਕੁਝ ਦਿਨ ਪਹਿਲਾਂ ਇੱਕ ਮੀਟਿੰਗ ਕੀਤੀ ਸੀਗੀ, ਉਹਦੇ ਵਿੱਚ ਅਸੀਂ ਪ੍ਰੈਸ ਦੇ ਵਿੱਚ ਵੀ ਇਹ ਦੱਸਿਆ ਸੀਗਾ ਕਿ ਸਾਡੀ ਜਿਹੜੀ ਗੰਨੇ ਦੀ ਬਕਾਇਆ ਰਾਸ਼ੀ ਹੈ, ਜਿਹੜੀ ਪੰਜਾਬ ਸਰਕਾਰ ਵੱਲ ਇੱਕ ਸੌ ਛੇ ਕਰੋੜ ਰੁਪਏ ਦੀ ਖੜੀ ਹੈ, ਉਹ ਸਾਨੂੰ ਦਿੱਤੀ ਜਾਵੇ। ਮੀਡੀਆ ਵਿੱਚ ਵੀ ਗਏ ਆ। ਉਸ ਤੋਂ ਬਾਅਦ ਆਪਾਂ ਡੀਸੀ ਸਾਹਿਬ ਨੂੰ ਆਪਣੀ ਟੀਮ ਲੋਕ ਇਨਸਾਫ ਮੋਰਚਾ ਦੇ ਬੈਨਰ ਥੱਲੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਔਰ ਅਸੀਂ ਉਹਨਾਂ ਨੂੰ ਇਹ ਗੱਲ ਜ਼ੋਰਦਾਰ ਤਰੀਕੇ ਦੇ ਨਾਲ ਉਠਾਈ ਹੈ ਕਿ ਸਾਡਾ ਜਿਹੜਾ ਗੰਨੇ ਦੀ ਬਕਾਇਆ ਰਾਸ਼ੀ ਹੈ ਉਹ ਦਿੱਤੀ ਜਾਵੇ, ਕਿਉਂਕਿ ਕਿਸਾਨ ਜਿਹੜਾ ਪਹਿਲਾਂ ਹੀ ਭਾਰੀ ਕਰਜ਼ੇ ਦੇ ਬੋਝ ਹੇਠ ਆ। ਉਸ ਤੋਂ ਬਾਅਦ ਹੀ ਡੀਸੀ ਸਾਹਿਬ ਨੇ ਸਾਨੂੰ ਇਹ ਕਿਹਾ ਸੀ ਵੀ ਆਪਾਂ ਕੁਝ ਦਿਨਾਂ ਦੇ ਵਿੱਚ ਤੁਹਾਡੀ ਪੇਮੈਂਟ ਜਿਹੜੀ ਆ ਉਹ ਪਵਾਵਾਂਗੇ ਖਾਤਿਆਂ ਵਿੱਚ, ਲੇਕਿਨ ਅੱਜ ਪੱਚੀ ਦਿਨ ਦੇ ਬੀਤਣ ਦੇ ਬਾਵਜੂਦ ਵੀ ਜਦੋਂ ਸਾਡੀ ਪੇਮੈਂਟ ਸਾਡੇ ਖਾਤਿਆਂ ਵਿੱਚ ਨਾ ਆਈ ਤੇ ਫਿਰ ਸਾਨੂੰ ਸੰਘਰਸ਼ ਦੇ ਰਸਤੇ ਤੇ ਤੁਰਨਾ ਪਿਆ।
ਤੇ ਮੰਗਾਂ ਕੀ ਹੈਗੀਆਂ ਵਾ? ਅਗਰ ਇਹ ਮੰਗਾਂ ਨਹੀਂ ਤੁਹਾਡੀਆਂ ਮੰਨੀਆਂ ਜਾਂਦੀਆਂ ਤੇ ਅਗਲੇ ਸਮੇਂ ਦੇ ਵਿੱਚ ਕਿਸ ਤਰੀਕੇ ਦਾ ਸੰਘਰਸ਼ ਜਿਹੜਾ ਉਹ ਲਿਖਿਆ ਜਾਏਗਾ?
ਦੇਖੋ ਜੀ, ਲੋਕ ਕਿਸਾਨ ਜਿਹੜੇ ਆ ਬਹੁਤ ਤੰਗ ਨੇ, ਕਰਜ਼ੇ ਦੇ ਬੋਝ ਹੇਠ ਆ। ਤੇ ਅੱਜ ਸਾਡਾ ਜਿਹੜਾ ਧਰਨਾ ਆ ਉਹ ਦੋ ਘੰਟੇ ਦਾ ਇੱਕ ਰੋਸ ਪ੍ਰਦਰਸ਼ਨ ਸੀਗਾ, ਜਿਹਦੇ ਵਿੱਚ ਇਲਾਕੇ ਭਰ ਦੇ ਕਿਸਾਨ ਇੱਥੇ ਇਕੱਠੇ ਹੋਏ ਆ ਹਰਚੋਵਾਲ ਚੌਂਕ ਦੇ ਵਿੱਚ। ਜੇ ਉਹ ਆਉਣ ਵਾਲੇ ਕੋਈ ਪੰਜ ਸੱਤ ਦਿਨ ਵਿੱਚ ਫਿਰ ਵੀ ਸਾਡੀ ਗੱਲ ਨਹੀਂ ਸੁਣੀ ਜਾਂਦੀ ਤਾਂ ਫਿਰ ਨੈਸ਼ਨਲ ਹਾਈਵੇ ਜਿਹੜਾ ਜਿਹੜਾ ਜਲੰਧਰ ਤੋਂ ਪਠਾਨਕੋਟ ਨੂੰ ਜਾਂਦਾ ਹੈ, ਉਹ ਸਾਡਾ ਸਾਰੇ ਬਾਕੀਆਂ ਦੇ ਨਾਲ ਵੀ ਗੱਲ ਚੱਲ ਰਹੀ ਹੈ, ਉਹ ਅਸੀਂ ਪੱਕੇ ਤੌਰ ਤੇ ਬੰਦ ਕਰਾਂਗੇ, ਜਿਹਦੀ ਜ਼ਿੰਮੇਵਾਰੀ ਸਾਰੀ ਪੰਜਾਬ ਸਰਕਾਰ ਦੀ ਹੋਏਗੀ। ਉਹਦੇ ਵਿੱਚ ਕਿਸਾਨ ਜਿਹੜੇ ਭਾਰੀ ਗਿਣਤੀ ਵਿੱਚ ਪਹੁੰਚਣਗੇ।
ਕਹਿੰਦੇ ਮਿਹਨਤ ਕਰਨ ਵਾਲੇ ਦਾ ਜਿਹੜਾ ਮੁੱਲ ਆਣਾ, ਉਹਨੂੰ ਅਗਰ ਪਸੀਨਾ ਸੁੱਕਣ ਤੋਂ ਪਹਿਲਾਂ ਮਿਲ ਜੇ ਤਾਂ ਖੁਸ਼ੀ ਹੁੰਦੀ ਹੈ, ਪਰ ਤੁਹਾਡੇ ਪੈਸੇ ਨਹੀਂ ਤੁਹਾਨੂੰ ਮਿਲ ਰਹੇ ਤੇ ਕਿਸ ਤਰੀਕੇ ਦੇ ਪਰਿਵਾਰਾਂ ਦੇ ਗੁਜ਼ਾਰੇ ਚੱਲ ਰਹੇ ਆ ਇਸ ਵੇਲੇ? ਜੇ ਗੱਲ ਕੀਤੀ ਜਾਵੇ, ਸਾਰਾ ਸਰਹੱਦੀ ਇਲਾਕਾ ਹੈ।
ਦੇਖੋ ਜੀ, ਗੱਲ ਇਹ ਆ ਕਿ ਇਹੀ ਮੁੱਖ ਮੰਤਰੀ ਭਗਵੰਤ ਮਾਨ ਜੀ ਆਪਣੇ ਬਿਆਨਾਂ ਵਿੱਚ ਕਹਿੰਦੇ ਸੀ ਕਿ ਕਿਸਾਨਾਂ ਨੂੰ ਮੁਰਗੀ ਮਰੀ ਦਾ ਵੀ ਜਿਹੜਾ ਉਹਨਾਂ ਨੂੰ ਮੁਆਵਜ਼ਾ ਮਿਲੂਗਾ, ਉਹਨਾਂ ਦਾ ਨੁਕਸਾਨ ਦਾ ਪੈਸੇ ਮਿਲਣਗੇ। ਅਸੀਂ ਮੁਰਗੀ ਮੰਗ ਮਰੀ ਦੇ ਨਹੀਂ ਮਿਲਦੇ। ਪਿਛਲੀ ਵਾਰੀ ਹੜ੍ਹਾਂ ਦੇ ਵਿੱਚ ਵੀ ਸਾਡਾ ਭਾਰੀ ਨੁਕਸਾਨ ਹੋਇਆ, ਉਹਦੇ ਨਾਲ ਵੀ ਸਾਡੀਆਂ ਫਸਲਾਂ ਦੀ ਤਬਾਹੀ ਹੋਈ ਕਿ ਸਰਕਾਰ ਨੇ ਕੋਈ ਵੀ ਧਿਆਨ ਨਹੀਂ ਦਿੱਤਾ, ਕੋਈ ਮੁਆਵਜ਼ਾ ਨਾ ਦਿੱਤਾ। ਤੇ ਹੁਣ ਜਿਹੜੇ ਮਿੱਲਾਂ ਦੇ ਵਿੱਚ ਜੇ ਸਾਡੇ ਲਾਗੇ ਇੱਥੇ ਮਿੱਲ ਲੱਗੀ ਆ ਕੀੜੀ ਫਗਾਨਾ, ਅੱਸੀ ਪਰਸੈਂਟ ਸਾਡੀ ਜਿਹੜੀ ਖੇਤੀਬਾੜੀ ਇੱਥੇ ਨੱਬੇ ਪਰਸੈਂਟ ਗੰਨੇ ਦੀ ਹੁੰਦੀ ਹੈ, ਤੇ ਗੰਨੇ ਦੀ ਜਿਹੜੀ ਹੈ ਕਿ ਜਿਹੜੀ ਪੇਮੈਂਟ ਆ ਉਹ ਅੱਗੇ ਇਹਨਾਂ ਦੋਵਾਂ ਕਿਸ਼ਤਾਂ ਵਿੱਚ ਕਰ ਦਿੱਤੀ ਹੈ। ਇੱਕ ਕਿਸ਼ਤ ਸਰਕਾਰ ਨੇ ਦੇਣੀ ਹੁੰਦੀ ਹੈ, ਇੱਕ ਮਿੱਲ ਵਾਲੇ ਨੇ ਦੇਣੀ ਹੁੰਦੀ। ਪਹਿਲਾਂ ਮਿੱਲਾਂ ਵਾਲਿਆਂ ਨਾਲ ਲੜੀਦਾ, ਫਿਰ ਸਰਕਾਰ ਨਾਲ, ਹੁਣ ਤੁਹਾਡੇ ਸਾਹਮਣੇ ਲੜ ਰਹੇ ਆ। ਤੇ ਜੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦੇ ਪੈਸੇ ਨਾ ਦੋ ਦੋ ਸਾਲ ਤੱਕ ਮਿਲਣਗੇ ਤੇ ਮੈਂ ਕਹਿੰਦਾ ਜਿਹੜੀ ਡੁੱਬਦੀ ਕਿਸਾਨੀ ਆ ਉਹ ਹੋਰ ਵੀ ਜਿਹੜੀ ਆ ਉਹ ਮਾੜੇ ਦੌਰ ਵਿੱਚ ਚਲੀ ਗਈ।
ਕਿੰਨੀ ਰਕਮ ਤੁਹਾਡੀ ਜਿਹੜੀ ਸਰਕਾਰ ਵੱਲ ਖੜੀ ਹੈ?
ਉਹ ਜੀ ਇੱਕ ਸੌ ਛੇ ਕਰੋੜ ਰੁਪਈਆ। ਅਸੀਂ ਇਹਨਾਂ ਦੇ ਜਿਹੜੇ ਖੇਤੀਬਾੜੀ ਵਿਭਾਗ ਦੇ ਅਫਸਰ ਆ ਉਹਨਾਂ ਨਾਲ ਗੱਲ ਮੈਂ ਕੀਤੀ ਸੀ ਪਰਸੋਂ, ਉਹਨਾਂ ਮੈਨੂੰ ਦੱਸਿਆ ਕਿ ਇੱਕ ਸੌ ਛੇ ਕਰੋੜ ਰੁਪਈਆ ਹੈ ਤੇ ਉਹ ਸਾਰੇ ਪੈਸੇ ਜਿਹੜੇ ਆ ਆਪਾਂ ਬਿੱਲ ਬਣਾ ਕੇ ਉਹ ਸਰਕਾਰ ਨੂੰ ਭੇਜ ਦਿੱਤਾ ਤੇ ਸਰਕਾਰ ਨੇ ਅਜੇ ਤੱਕ ਅੱਗੋਂ ਉਹ ਪੈਸੇ ਜਿਹੜੇ।
ਹਾਲਾਤ ਗਰੀਬਾਂ ਦੇ ਹਾਲਾਤਾਂ ਦਾ ਪਤਾ ਹੀ ਆ ਤੁਹਾਨੂੰ ਵੀ ਸਵਾ ਸਾਲ ਦੀ ਫਸਲ ਹੈ ਗੰਨੇ ਦੀ। ਇਹਨਾਂ ਨੇ ਵਾਅਦਾ ਕਰਕੇ ਜੋ ਪੈਸੇ ਦੇਣੇ ਸੀ ਸੈਂਟਰ ਸਰਕਾਰ ਨੇ, ਉਹ ਨਹੀਂ ਦਿੱਤੇ। ਪਿਛਲੇ ਦਿਨੀ ਝੋਨੇ ਦਾ ਕੱਟ ਲੱਗਾ ਤਾਂ ਗਰੀਬ ਝੋਨੇ 'ਚ ਕਿੰਨੇ ਰੁਲੇ। ਇਸ ਜਿਹੜੀ ਸਰਕਾਰ ਹੈ, ਸੈਂਟਰ ਸਰਕਾਰ ਤੇ ਧੱਕਾ ਕਰਨੀ ਕਰਨ ਡਈ ਹੈ, ਪਰ ਪੰਜਾਬ ਸਰਕਾਰ ਦਾ ਵੀ ਇਸ ਟਾਈਮ ਤੇ ਬੇੜਾ ਗਰਕ ਬੇੜਾ ਗਰਕ ਹੋ ਗਿਆ ਵਾ।
ਮੇਰੇ ਭਰਾਓ, ਸਟੇਜ ਬੰਦ ਹੋਣ ਨਾਲ ਸਾਰਾ ਪੰਡਾਲ ਉਜੜਦੇ ਆ। ਜਲਦੀ ਮਾਈਕ ਦੇ ਕੇ ਜਾਂ ਮੈਟ ਸਾਈਡ ਤੇ ਹੋ ਕੇ ਦੇ ਲਓ ਤੇ ਬੰਦੇ ਇੱਧਰ ਉੱਧਰ ਨਾ ਖਿਲਣ।
ਜਿਹੜਾ ਕਿ ਅੱਜ ਦਾ ਜੋ ਸਮਾਂ ਦੇਖ ਲਓ ਕਿ ਆਪ ਨੂੰ ਤੁਹਾਡੇ ਮੀਡੀਆ ਰਾਹੀਂ ਸਾਰੀਆਂ ਹੀ ਖਬਰਾਂ ਇੱਕ ਦੂਜੇ ਫੈਲਦੀਆਂ ਨੇ।
ਮੇਰੇ ਭਰਾਓ, ਆਜੋ ਪੰਡਾਲ 'ਚ ਬਹਿ ਜੀ, ਫਿਰ ਤੋਂ ਲੱਤਾਂ ਕਰਨੀਆਂ ਸਿੱਧੀਆਂ।
ਝੋਨਾ ਜਿਹੜਾ ਝੋਨਾ ਜਿਹੜਾ ਕਿੰਨਾ ਮੰਡੀਆਂ 'ਚ ਰੋਲਿਆ ਆ ਜਾ ਕੇ ਸੈਂਟਰ ਸਰਕਾਰ ਵੀ ਧੱਕਾ ਕਰ ਰਹੀ ਹੈ ਤੇ ਪੰਜਾਬ ਸਰਕਾਰ ਵੀ ਧੱਕਾ ਕਰ ਰਹੀ ਹੈ।
ਆਜੋ ਮੇਰੇ ਵੀਰ, ਸਾਰੇ ਪੰਡਾਲ 'ਚ ਬਹਿ ਜੀ ਇੱਕ ਵਾਰੀ। ਤੁਹਾਨੂੰ ਕਿਸਾਨੀ ਦੀ ਕਸਮ ਹੈ, ਮੇਰੇ ਸਾਰੇ ਭਰਾਵਾਂ ਨੂੰ, ਜਿਹੜੇ ਮੇਲਾ ਵੇਖਣਾ ਹੈ ਨਾ ਬੈਠੇ ਹੋ, ਜਿਹੜੇ ਕਿਸਾਨੀ ਨਾਲ ਪਿਆਰ ਕਰਦੇ ਬਹਿ ਜਾਓ।
ਇਸ ਕਰਕੇ ਅਸੀਂ ਕਹਿੰਦੇ ਆ ਵੀ ਜਿਹੜਾ ਵੀ ਕਮ ਸੋ ਕਮ ਵਾਅਦਾ ਕੀਤਾ ਵਾ ਉਹ ਕਿਸਾਨਾਂ ਦਾ ਤਾਂ ਪੂਰਾ ਕਰ ਲਓ।
ਉਹ ਮੈਂ ਇੱਕ ਇੱਕ ਦਾ ਨਾਂ ਲੈਣਾ, ਜਿਹੜੇ ਖੜੇ ਆ ਇਹ ਪਹਿਲੇ ਪਹਿਲੇ ਬਹਿ ਜਾਓ, ਤੇ ਚੰਗੀ ਗੱਲ ਆ।
ਚਲੋ ਬੀਬੀਆਂ ਨੇ ਝੂਠ ਮਾਰ ਲਿਆ, ਤੁਸੀਂ ਬੀਬੀਆਂ ਨੂੰ ਕਹਿ ਦਿੱਤਾ ਵੀ ਅਸੀਂ ਬੀਬੀਆਂ ਨੂੰ ਅਸੀਂ ਕਿਹਾ ਸੀ ਵੀ ਅਸੀਂ ਪੈਸਾ ਦਿਆਂਗੇ,
ਬਹਿ ਜਾਓ, ਬਹਿ ਜਾਓ, ਨੂਨਾ ਵਾਲੇ ਬਹਿ ਜਾਓ, ਬਹਿ ਜਾਓ ਮੇਰੇ ਵੀਰ, ਸਾਰੇ ਬਹਿ ਜਾਓ। ਆਜੋ ਮੇਰੇ ਵੀਰ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ, ਪੰਜਾਬ ਸਰਕਾਰ ਮੁਰਦਾਬਾਦ,
ਉਹ ਵੀ ਇਹਨਾਂ ਨੇ ਨਹੀਂ ਦਿੱਤਾ। ਤੇ ਕਮ ਸੋ ਕਮ ਕਿਸਾਨਾਂ ਦਾ ਤਾਂ ਹੱਕ ਦੇਣਾ ਚਾਹੀਦਾ ਕਿ ਜਿਹੜੇ ਸਾਲ ਭਰ ਨੌ ਮਹੀਨੇ ਆਪਣੀ।
ਪੰਜਾਬ।
ਤੁਸੀਂ ਸੁਣਿਆ ਕਿਸਾਨਾਂ ਦੇ ਵੱਲੋਂ ਗੱਲ ਕਹੀ ਗਈ ਆ ਕਿ ਸਾਨੂੰ ਕੋਈ ਸ਼ੌਂਕ ਨਹੀਂ ਹੈ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਪਰੇਸ਼ਾਨ ਕਰਨ ਦਾ। ਹਾਲਾਂਕਿ ਕਿਸਾਨ ਪਹਿਲਾਂ ਵੀ ਸੜਕਾਂ ਦੇ ਉੱਤੇ ਤੇਰਾਂ ਮਹੀਨੇ ਬੈਠੇ ਰਹੇ, ਸ਼ੰਭੂ ਬਾਰਡਰ ਦੇ ਉੱਤੇ, ਦੂਜੇ ਪਾਸੇ ਖਨੌਰੀ ਬਾਰਡਰ ਦੇ ਉੱਤੇ, ਪਰ ਸਰਕਾਰ ਤੇ ਪ੍ਰਸ਼ਾਸਨ ਦੇ ਵੱਲੋਂ ਫਿਰ ਕਿਸਾਨਾਂ ਨੂੰ ਧੱਕੇ ਦੇ ਨਾਲ ਸੜਕਾਂ ਤੋਂ ਉਠਾ ਦਿੱਤਾ ਗਿਆ, ਕਿਸਾਨਾਂ ਦੇ ਮੋਰਚਿਆਂ ਨੂੰ ਖਤਮ ਕਰ ਦਿੱਤਾ। ਹਾਲਾਂਕਿ ਉਹ ਮੰਗਾਂ ਕੇਂਦਰ ਸਰਕਾਰ ਦੇ ਨਾਲ ਸੀ, ਪਰ ਹੁਣ ਜਿਹੜੀ ਮੰਗ ਨੂੰ ਲੈ ਕੇ ਚੰਡੀਗੜ੍ਹ ਨੈਸ਼ਨਲ ਹਾਈਵੇ ਬੰਦ ਕੀਤਾ, ਇਹ ਮੰਗ ਪੰਜਾਬ ਸਰਕਾਰ ਦੇ ਨਾਲ ਆ। ਆਖਰ ਕਦੋਂ ਤੱਕ ਸਰਕਾਰਾਂ ਮੰਗਾਂ ਨੂੰ ਇਸ ਤਰੀਕੇ ਦੇ ਨਾਲ ਅਣਗੌਲੀਆਂ ਕਰਦੀਆਂ?